ਹਾਂਜੀ ਬਾਬੇ, ਉਹ ਹੱਥ 'ਚ ਫੜਿਆ ਹੋਇਆ ਇੰਚੀ ਟੇਪ ਤੇ ਗੱਲ ਕਰਨੀ ਆ ਉਹਨਾਂ ਦੀ ਜਿਹੜੇ ਫੈਟ ਲਾਸ ਕਰ ਰਹੇ ਆ ਤੇ ਸਟਾਰਟ ਕੀਤਾ ਵਾ। ਗੱਲ ਨੋਟ ਕਰ ਲਿਓ, ਕਈ ਵਾਰ ਕੀ ਹੁੰਦਾ ਵਾ ਕਿ ਜਦੋਂ ਆਪਾਂ weight lose ਕਰਨ ਲੱਗਦੇ ਆ ਵੀ ਜ਼ਿਆਦਾ weight ਨਹੀਂ ਲੂਜ਼ ਹੁੰਦਾ, ਇੰਚੀਜ਼ ਲੂਜ਼ ਹੋਣ ਲੱਗ ਜਾਂਦੇ ਆ ਤੇ ਬੰਦਾ ਕਹਿੰਦਾ ਵੀ ਜਦੋਂ ਕੰਡੇ ਤੇ ਚੜ੍ਹਦਾ ਹਫ਼ਤੇ ਬਾਅਦ ਵੀ ਯਾਰ ਭਾਰ ਤਾਂ ਟੁੱਟਿਆ ਨਹੀਂਗਾ, ਪਰ ਉਹਨੂੰ ਇਹ ਨਹੀਂ ਪਤਾ ਲੱਗਦਾ ਜੀ ਮੇਰਾ ਢਿੱਡ ਘਟ ਗਿਆ। ਸੋ ਉਹ ਬੰਦਾ ਡੀਮੋਟੀਵੇਟ ਹੋ ਜਾਂਦਾ। ਸੋ ਇਸੇ ਕਰਕੇ ਤੁਸੀਂ ਦਸ ਵੀਹ ਰੁਪਏ ਤੇ ਲਾਉਣੇ ਆ ਜਾਂ ਬਹੁਤ ਜਣੇ ਦੇ ਘਰੇ ਪਿਆ ਹੋਣਾ ਵਾ, ਧੁੰਨੀ ਤੋਂ ਨਾਪਣਾ ਮੈਂ, ਠੀਕ ਹੈ, ਐਂ ਕਰਕੇ ਜਿਵੇਂ ਆ ਮੈਂ ਨਾਪਿਆ, ਮੇਰਾ ਆ ਗਿਆ ਬੱਤੀ ਕੁ ਆ ਗਿਆ ਢਿੱਡ। ਤੇ ਐਵੇਂ ਤੁਸੀਂ ਨਾਪ ਕੇ ਲਿਖ ਕੇ ਰੱਖ ਲੈਣਾ ਤੇ ਹਰੇਕ ਵੀਕ ਟਰੈਕ ਕਰਨਾ ਵਾ weight ਕਿੰਨਾ ਘਟਿਆ, ਹਰੇਕ ਵੀਕ ਉਹ ਵੀ ਟਰੈਕ ਕਰਨਾ ਤੇ ਕਿੰਨੇ ਇੰਚੀਜ਼ ਲੂਜ਼ ਹੋਏ ਉਹ ਵੀ ਟਰੈਕ ਕਰਨਾ। ਤੇ ਹੁਣ ਕਮੈਂਟ ਕਰਕੇ ਦੱਸੋ ਤੁਹਾਡੇ ਕਿੰਨੇ ਇੰਚ ਦਾ ਢਿੱਡ ਆ। ਹਾਂਜੀ ਬਾਬੇ, ਉਹ ਹੱਥ 'ਚ ਫੜਿਆ ਹੋਇਆ ਇੰਚੀ ਟੇਪ ਤੇ ਗੱਲ ਕਰਨੀ ਆ ਉਹਨਾਂ ਦੀ ਜਿਹੜੇ ਫੈਟ ਲਾਸ ਕਰ ਰਹੇ ਆ ਤੇ ਸਟਾਰਟ ਕੀਤਾ ਵਾ। ਗੱਲ ਨੋਟ ਕਰ ਲਿਓ, ਕਈ ਵਾਰ ਕੀ ਹੁੰਦਾ ਵਾ ਕਿ ਜਦੋਂ ਆਪਾਂ weight lose ਕਰਨ ਲੱਗਦੇ ਆ ਵੀ ਜ਼ਿਆਦਾ weight ਨਹੀਂ ਲੂਜ਼ ਹੁੰਦਾ, ਇੰਚੀਜ਼ ਲੂਜ਼ ਹੋਣ ਲੱਗ ਜਾਂਦੇ ਆ ਤੇ ਬੰਦਾ ਕਹਿੰਦਾ ਵੀ ਜਦੋਂ ਕੰਡੇ ਤੇ ਚੜ੍ਹਦਾ ਹਫ਼ਤੇ ਬਾਅਦ ਵੀ ਯਾਰ ਭਾਰ।